ਜਿਵੇਂ ਜਿਵੇਂ ਲੋਕ ਸਮਾਰਟ ਹੁੰਦੇ ਪਏ ਨੇ, ਦੇਸ਼ ਤਰੱਕੀ ਕਰਦਾ ਪਿਆ ਹੈਗਾ ਆ, ਚੋਰ ਲੁਟੇਰੇ ਵੀ ਆਪਣੇ ਆਪ ਨੂੰ ਅਪਡੇਟ ਕਰਕੇ ਨਵੇਂ-ਨਵੇਂ ਤਰੀਕੇ ਲੱਭਦੇ ਪਏ ਨੇ ਠੱਗੀਆਂ ਮਾਰਨ ਦੇ। ਇੰਟਰਨੈਟ ਤੇ ਬਹਿ ਕੇ ਲੋਕਾਂ ਦੇ ਨਾਲ ਸੱਠ ਲੱਖ ਰੁਪਏ ਦੀ ਮਾਰ ਗਏ ਸੀ ਆਹ ਪਤੰਦਰ ਠੱਗੀ। ਹੁਣ ਪੁਲਿਸ ਨੇ ਲਿਆ ਫੜ ਕੇ ਪੰਦਰਾਂ ਲੱਖ ਤੇ ਕੁਛ ਹਜ਼ਾਰ ਰੁਪਇਆ ਵਾਪਸ ਵੀ ਪੁਲਿਸ ਨੇ ਕਰਵਾ ਦਿੱਤਾ, ਜਿੰਨਾ ਲੋਕਾਂ ਦਾ ਇਹਨਾਂ ਨੇ ਠੱਗਿਆ ਸੀ। ਲੇਕਿਨ ਮਾਮਲਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਫਾਜ਼ਿਲਕਾ ਦੇ ਇਹ ਸ਼ਾਤਿਰ ਠੱਗ ਕਹਿ ਲਓ, ਲੁਟੇਰੇ ਕਹਿ ਲਓ, ਔਰ ਨੈਟ ਦੇ ਉੱਤੇ ਬਹਿ ਕੇ, ਇੰਟਰਨੈਟ ਤੇ ਬਹਿ ਕੇ ਲੋਕਾਂ ਨੂੰ ਟ੍ਰੇਡਿੰਗ ਦੇ ਨਾਮ ਦੇ ਉੱਤੇ ਉਲਝਾਉਂਦੇ ਸੀ। ਲੋਕਾਂ ਨੂੰ ਕਹਿੰਦੇ ਸੀ ਸਾਡੀ ਸਾਈਡ ਵਿੱਚ ਪੈਸੇ ਲਾਓ, ਤੁਹਾਡੇ ਪੈਸੇ ਡਬਲ ਹੋਣ ਜਾਣਗੇ। ਲੇਕਿਨ ਜਦੋਂ ਲੋਕ ਇਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਪੈਸੇ ਲਗਾ ਦਿੰਦੇ ਸੀ ਕਿ ਪੈਸੇ ਡਬਲ ਕੀ ਹੋਣੇ ਆ, ਉਹਨਾਂ ਦੇ ਜਿਹੜੇ ਖਾਤਿਆਂ 'ਚ ਪੈਸੇ ਉਹੀ ਗਾਇਬ ਹੋ ਜਾਂਦੇ ਸੀ। ਉਹ ਤੋਂ ਬਾਅਦ ਲੋਕ ਥਾਣੇ ਜਾਂਦੇ ਸੀ, ਸ਼ਿਕਾਇਤਾਂ ਦਰਜ ਕਰਾਉਂਦੇ ਸੀ। ਪੁਲਿਸ ਲਗਾਤਾਰ ਇਹਨਾਂ ਦੇ ਉੱਤੇ ਚੌਕਸੀ ਬਣਾ ਕੇ ਰੱਖੀ ਹੋਈ ਸੀ। ਲੇਕਿਨ ਹੁਣ ਇਹਨਾਂ ਲੁਟੇਰਿਆਂ ਨੂੰ ਲਿਆ ਹੈ ਫੜ, ਜੋ ਕਿ ਸਾਈਬਰ ਸੈੱਲ ਨੇ ਜਿਹੜੀ ਹੈਗੀ ਵੱਡੀ ਕਾਰਵਾਈ ਕੀਤੀ ਫਾਜ਼ਿਲਕਾ ਦੇ, ਤੇ ਹੁਣ ਇਹਦੇ ਉੱਤੇ ਕਰਦੀ ਪਈ ਨੇ ਵੱਡੀ ਕਾਰਵਾਈ ਕਿ ਜਿਹੜੇ ਵੱਡੇ ਅਧਿਕਾਰੀ ਕਹਿ ਰਹੇ ਨੇ, ਖੁਲਾਸੇ ਕਰਦੇ ਪਏ ਨੇ, ਉਹਨੂੰ ਤੁਸੀਂ ਆਪ ਹੀ ਸੁਣ ਲਓ ਕੀ ਸੀ ਕਰਦੇ ਇਹ ਵੱਡੇ ਬਦਮਾਸ਼।
ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੇ ਯੋਗ ਰਹਿਨੁਮਾਈ ਹੇਠ ਸਾਡੇ ਸਾਈਬਰ ਪੁਲਿਸ ਸਟੇਸ਼ਨ ਵੱਲੋਂ ਇੱਕ ਮੁਕੱਦਮਾ ਨੰਬਰ ਤਿੰਨ ਮਿਤੀ ਅਠਾਰਾਂ ਨੌਂ ਚੌਵੀ ਅਧੀਨ ਧਾਰਾ ਤਿੰਨ ਸੌ ਸੋਲਾਂ, ਤਿੰਨ ਸੌ ਅਠਾਰਾਂ, ਇਕਾਹਠ ਦੋ ਬੀਐਨਐਸਐਸ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਬਰ ਬਿਆਨ ਸੁਸ਼ਾਂਤ ਨਾਗਪਾਲ ਵਾਸੀ ਅਬੋਹਰ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਡੀ ਸਾਈਬਰ ਕ੍ਰਾਈਮ ਦੀ ਟੀਮ ਨੇ ਵੱਖ-ਵੱਖ ਐਂਗਲਾਂ ਤੇ ਕੰਮ ਕਰਦੇ ਹੋਏ ਟੈਕਨੀਕਲ ਸਪੋਰਟ ਅਤੇ ਸਾਈਬਰ ਸਪੋਰਟ ਦੇ ਨਾਲ ਇਹਦੇ ਵਿੱਚ ਜਿਹੜੇ ਆ ਪਹਿਲਾਂ ਦੋ ਦੋਸ਼ੀ ਨਾਇਕ ਰਾਹੁਲ ਤੇ ਰਾਵਲ ਅੰਕਿਤ ਨੂੰ ਗੁਜਰਾਤ ਤੋਂ ਗ੍ਰਿਫਤਾਰ ਕੀਤਾ ਸੀਗਾ। ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਕਰੀਬ ਸਾਢੇ ਪੰਦਰਾਂ ਲੱਖ ਰੁਪਏ ਦੀ ਰਿਕਵਰੀ ਕਰਾ ਕੇ ਮਦਈ ਦੇ ਹਵਾਲੇ ਕੀਤੀ ਸੀ ਔਰ ਸਾਢੇ ਪੰਜ ਲੱਖ ਰੁਪਈਆ ਮਾਣਯੋਗ ਕੋਰਟ ਵਿੱਚ ਐਪਲੀਕੇਸ਼ਨ ਦੇ ਕੇ ਸੀਜ਼ ਕਰਾਇਆ ਸੀਗਾ ਔਰ ਖਾਤਾ ਫਰੀਜ਼ ਕਰਾ ਲਿਆ ਸੀਗਾ। ਇਸ ਤੋਂ ਅੱਗੇ ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਪੁਲਿਸ ਨੇ ਸਾਡੇ ਇੰਸਪੈਕਟਰ ਮਨਜੀਤ ਸਿੰਘ ਐਸਐਚਓ ਸਾਈਬਰ ਥਾਣਾ ਫਾਜ਼ਿਲਕਾ ਨੇ ਸਲੇਸ਼ ਕੁਮਾਰ ਪੁੱਤਰ ਸ਼ੇਂਦੀ ਲਾਲ ਤੇ ਇਸ ਦੇ ਭਾਈ ਰਕੇਸ਼ ਕੁਮਾਰ, ਦੋਨੋਂ ਵਾਸੀ ਬਾਨਪੁਰਾ ਕਲੋਨੀ, ਥਾਣਾ ਸੰਪੂਰਨਾ ਨਗਰ, ਜ਼ਿਲ੍ਹਾ ਖੇੜੀ, ਉੱਤਰ ਪ੍ਰਦੇਸ਼ ਨੂੰ ਮਿਤੀ ਤੇਰਾਂ ਬਾਰਾਂ ਚੌਵੀ ਨੂੰ ਹਸਬ ਜਾਬਤਾ ਅਨੁਸਾਰ ਮੁਕੱਦਮਾ ਵਿੱਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਉੱਥੋਂ ਦੀ ਲੋਕਲ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਚਾਰ ਦਿਨ ਦਾ ਟ੍ਰਾਂਜਿਟ ਰਿਮਾਂਡ ਹਾਸਲ ਕਰਕੇ ਮਾਨਯੋਗ ਫਾਜ਼ਿਲਕਾ ਦੀ ਇਲਾਕਾ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਔਰ ਸਾਡੀ ਸਾਈਬਰ ਸਾਈਬਰ ਸੈੱਲ ਦੀ ਟੀਮ ਨੇ ਵਧੀਆ ਕੰਮ ਕਰਕੇ ਇੰਟਰਨੈਸ਼ਨਲ ਪੱਧਰ ਦਾ ਜਿਹੜਾ ਹੈ ਇਹ ਇੱਕ ਰੈਕਟ ਜਿਹੜਾ ਲੋਕਾਂ ਨਾਲ ਟ੍ਰੇਡ ਦੇ ਨਾਂ ਤੇ ਠੱਗੀਆਂ ਮਾਰਦਾ ਸੀ, ਉਹਨੂੰ ਬਰਸਟ ਕੀਤਾ ਹੈ ਔਰ ਸਾਨੂੰ ਆਸ ਹੈ ਵੀ ਇਹਦੇ ਵਿੱਚ ਹੋਰ ਵੀ ਅੱਗੇ ਬੜੇ ਵੱਡੇ ਮਗਰਮੱਛ ਫਸਣ ਫਸਣਗੇ। ਇਸ ਜਿਹੜਾ ਟ੍ਰੇਡ ਸੀਗਾ, ਇਹਦੇ ਵਿੱਚ ਇਸ ਗੈਂਗ ਦੇ ਵਿੱਚ ਗੁਜਰਾਤ, ਯੂਪੀ, ਦਿੱਲੀ ਔਰ ਹੋਰ ਸਟੇਟਾਂ ਦੇ ਜਿਹੜੇ ਵੀ ਤਾਰ ਜੁੜੇ ਆ, ਜਿਹਦੇ ਬਾਰੇ ਟੈਕਨੀਕਲ ਤੌਰ ਤੇ ਸਾਡੀ ਟੀਮ ਜਿਹੜੀ ਆ ਤਫਤੀਸ਼ ਕਰ ਰਹੀ ਆ। ਤਫਤੀਸ਼ ਤੋਂ ਸਾਨੂੰ ਆਸ ਆ ਕਿ ਬਹੁਤ ਵਧੀਆ ਨਤੀਜੇ ਆਉਣਗੇ ਔਰ ਕਾਫੀ ਸ- ਵਧੀਆ ਨਤੀਜੇ ਪ੍ਰਾਪਤ ਹੋਣਗੇ।